ਗਰਮੀ ਇੰਨੀ ਪੈਂਦੀ ਸੀ ਕਿ ਪੰਛੀਆਂ ਦਾ ਬੁਰਾ ਹਾਲ ਸੀ ਕਿ ਇੱਥੇ ਘੁੱਗੀ ਨੇ ਪਰ ਵਿੱਚ ਵੇਖੋ ਮੱਚੇ ਬੂਟੇ ਦੇ, ਕਿੰਨੂਆਂ ਦਾ ਬੂਟਾ ਸੀ, ਮੱਚ ਗਿਆ, ਇੱਥੇ ਆਲ੍ਹਣਾ ਪਾਇਆ ਹੋਇਆ ਤੇ ਵਿੱਚ ਹੀ ਬੈਠੀ ਹੈ। ਤੇ ਆਂਡਾ ਆ ਪਿਆ, ਬੱਚਾ ਸ਼ਾਇਦ ਬਾਹਰ ਨਿਕਲ ਗਿਆ ਅੰਡੇ ਤੋਂ ਤੇ ਘੁੱਗੀ ਬੈਠੀ ਇੱਥੇ। ਪਰ ਹੁਣ ਲੱਗਦਾ ਕੱਲ੍ਹ ਤੋਂ ਮੀਂਹ ਆ ਗਿਆ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਪੰਛੀਆਂ ਨੂੰ ਵੀ ਆਰਾਮ ਮਿਲ ਜੇ। ਬੂਟੇ ਲੋਕ ਪੱਟੀ ਜਾਂਦੇ ਵਿਚਾਰੇ, ਇਹਨਾਂ ਵਿਚਾਰਿਆਂ ਦੇ ਰਹਿਣ ਨੂੰ ਥਾਂ ਹੈ ਨੀਗਾ। ਵੇਖੋ ਮੱਚੇ ਬੂਟੇ ਦੇ ਵਿੱਚ ਇਹ ਨਹੀਂ ਕਿੰਨੂਆਂ ਦੇ ਆਲ੍ਹਣਾ ਪਾਇਆ ਹੋਇਆ। ਇਸ ਕਰਕੇ ਰੁੱਖ ਲਗਾਓ ਕਮ ਸੇ ਕਮ, ਕੋਈ ਇੱਕ ਘਰੇ ਇੱਕ ਤਾਂ ਬੂਟਾ ਹੋਵੇ ਕਿ ਵਿਚਾਰੇ ਪੰਛੀਆਂ ਨੂੰ ਵੀ ਕੁਛ ਗਰਮੀ ਦਾ ਘੱਟ ਸਾਹਮਣਾ ਕਰਨਾ ਪਵੇ ਤੇ ਇਹਨਾਂ ਦਾ ਵੀ ਰਹਿਣ ਸਹਿਣ ਹੋ ਜੇ ਕਿਤੇ। ਧੰਨਵਾਦ। ਬਹੁਤ ਦਿਨਾਂ ਦੀ ਗਰਮੀ ਪੈ ਰਹੀ ਸੀਗੀ ਤੇ ਕੱਲ੍ਹ ਪਿਆ ਮੀਂਹ ਤੇ ਆ ਚਿੜੀਆਂ ਦੀ ਚਹਿਚਹਾਟ ਆਉਣੀ ਸ਼ੁਰੂ ਹੋ ਗਈ ਤੇ ਪੰਛੀ ਤਾਂ ਲੁਕਦੇ ਫਿਰਦੇ ਸੀ, ਆਲ੍ਹਣੇ ਬਣਾਉਂਦੇ ਫਿਰਦੇ ਸੀ। ਹੁਣ ਵਧੀਆ ਅੱਜ ਮੌਜ ਲੈ ਰਹੇ ਆ। ਕੱਲ੍ਹ ਆਥਣੇ ਮਿੰਨਾ ਮਿੰਨਾ ਪੈ ਗਿਆ ਮੀਂਹ ਤੇ ਮੌ ਆ ਝਕੇੜੇ ਨਾਲ ਸਾਰੇ ਪੱਤੇ ਚੜ੍ਹ।